ਹਿੰਦੂ ਵੀ ਸਾਡੇ ਭਰਾ ਆ ਯਾਰ, ਅਸੀਂ ਕਿਹੜਾ ਕੋਈ ਬ- ਮੈਨੂੰ ਤਾਂ ਸਮਝ ਨਹੀਂ ਆਉਂਦੀ, ਤੁਸੀਂ ਜ਼ਿਆਦਾ ਫਸਾਦ ਖੜਾ ਕਰ ਲੈਂਦੇ।
Ranjit Bawa ਦਾ ਪੈ ਗਿਆ ਇੱਕ ਹੋਰ ਨਵਾਂ ਪੰਗਾ। ਜੰਮੂ ਦੇ ਵਿੱਚ ਇੱਕ ਲਾਈਵ ਸ਼ੋਅ ਸੀ Ranjit Bawa ਦਾ, ਜਿਸ ਕਰਕੇ ਕਿ ਇਸ ਦਾ ਨਵਾਂ ਪੰਗਾ ਪੈ ਗਿਆ, ਜੋ ਕਿ ਹਿੰਦੂ ਵੀਰਾਂ ਨੇ ਸ਼ੋਅ ਬੰਦ ਕਰਵਾ ਦਿੱਤਾ ਤੇ ਸਟੇਜ ਲੱਗਣ ਤੋਂ ਪਹਿਲਾਂ ਹੀ ਕਹਿ ਦਿੱਤਾ ਕਿ Ranjit Bawa ਇੱਥੇ ਨਹੀਂ ਆਉਣਾ ਚਾਹੀਦਾ। Ranjit Bawa ਨੇ ਲਾਈਵ ਆ ਕੇ ਫਿਰ ਕਿਹਾ ਕਿ ਹਿੰਦੂ ਵੀਰ ਵੀ ਸਾਡੇ ਭਰਾ ਨੇ, ਇਹ ਪਤਾ ਹੀ ਨਹੀਂ ਕਿਉਂ ਪੰਜ ਸਾਲ ਪਹਿਲਾਂ ਦੀ ਗੱਲ ਨੂੰ ਲੈ ਕੇ ਬੈਠੇ ਨੇ। ਜੋ ਗਾਣੇ ਕਰਕੇ ਫਸਾਦ ਹੋਇਆ ਸੀ, ਉਹ ਗਾਣਾ ਆਪਾਂ ਡਿਲੀਟ ਵੀ ਕਰ ਦਿੱਤਾ, ਉੱਤੇ ਮਾਫੀ ਵੀ ਮੰਗ ਲਈ ਸੀ, ਪਰ ਪਤਾ ਹੀ ਨਹੀਂ ਕਿਉਂ ਇਹ ਗੱਲਾਂ ਫਿਰ ਦੁਹਰਾਈ ਜਾ ਰਹੇ ਨੇ। Ranjit Bawa ਨੇ ਕਿਹਾ ਕਿ ਮੇਰੇ ਨਾਲ ਵੀ ਪੰਡਤਾਂ ਦੇ ਮੁੰਡੇ ਰਹਿੰਦੇ ਨੇ ਤੇ ਹੋਰ ਵੀ ਜੋ ਹਿੰਦੂ ਵੀਰ ਸਾਡੇ ਨਾਲ ਨੇ, ਪਰ ਅਸੀਂ ਕਦੀ ਵੀ ਉਹਨਾਂ ਦੇ ਨਾਲ ਕੋਈ ਵੀ ਭੇਦਭਾਵ ਨਹੀਂ ਕੀਤਾ, ਪਰ ਇਹ ਫਿਰ ਵੀ ਮੇਰੇ ਨਾਲ ਪਤਾ ਹੀ ਨਹੀਂ ਕਿਉਂ ਜੰਮੂ ਦੇ ਸ਼ੋਅ ਨੂੰ ਲੈ ਕੇ ਬੈਠੇ ਹੋਏ ਨੇ। ਸੋਸ਼ਲ ਮੀਡੀਆ ਤੇ ਇਸ ਟਾਈਮ ਪੂਰਾ ਰੋਲਾ ਚੱਲਦਾ ਪਿਆ ਹੈ Ranjit Bawa ਦੇ ਇਸ ਪੰਗੇ ਦਾ। ਬਾਕੀ ਸੁਣੋ ਦੋਸਤੋ ਇਹ ਪੂਰੀ ਵੀਡੀਓ। ਚੈਨਲ ਤੇ ਜੇਕਰ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ।
ਅ, ਹਿੰਦੂ ਵੀ ਸਾਡੇ ਭਰਾ ਆ ਯਾਰ, ਅਸੀਂ ਕਿਹੜਾ ਕੋਈ ਬ- ਮੈਨੂੰ ਤਾਂ ਸਮਝ ਨਹੀਂ ਆਉਂਦੀ, ਤੁਸੀਂ ਜ਼ਿਆਦਾ ਫਸਾਦ ਖੜਾ ਕਰ ਲੈਂਦੇ ਹੋ। ਔਰ ਉਹ ਗਾਣੇ ਨੂੰ, ਜਿਹੜੇ ਗਾਣੇ ਦਾ ਤੁਸੀਂ ਰੌਲਾ ਪਾਉਂਦੇ ਹੋ, ਉਹ ਗਾਣਾ ਆਏ ਨੂੰ ਪੰਜ ਸਾਲ ਹੋ ਗਏ, ਪੰਜ ਸਾਲ ਪਹਿਲਾਂ ਦਾ ਉਹ ਗਾਣਾ ਆਇਆ। ਉਹ ਗਾਣਾ ਅਸੀਂ ਡਿਲੀਟ ਵੀ ਕਰਤਾ, ਉਹਦਾ ਸਪਸ਼ਟੀਕਰਨ ਵੀ ਜਦੇ ਦੇਤਾ ਸੀ, ਅਹ ਜਿਹੜਾ ਅਹ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ ਉਹਦੇ ਰਿਗਾਰਡਿੰਗ। ਤੇ ਯਾਰ ਸਾਡਾ ਕੋਈ ਹੈਗਾ ਹੀ ਨਹੀਂ ਰੌਲਾ ਯਾਰ। ਸਾਡੇ ਪੰਡਤਾਂ ਦੇ ਮੁੰਡੇ ਇੰਨੇ ਅਹ ਯਾਰ ਮਿੱਤਰ ਆ, ਬ- ਇੰਨੇ ਸਾਡੇ ਨਾਲ ਖੇਡਦੇ ਰਹੇ ਆ, ਪਿੰਡ ਵੀ ਸਾਡੇ, ਹੁਣ ਵੀ ਸਾਡੇ ਨਾਲ ਪੰਡਤਾਂ ਦੇ ਮੁੰਡੇ ਦੋ ਰਹਿੰਦੇ ਆ, ਆ ਰਾਜਪੂਤਾਂ ਦੇ ਮੁੰਡੇ ਸਾਡੇ ਮਿੱਤਰ ਆ, ਠਾਕਰਾਂ ਦੇ ਮੁੰਡੇ ਸਾਡੇ ਮਿੱਤਰ ਆ। ਇਹ ਥੋੜੀ ਹੈ ਕਿ ਅਸੀਂ ਕੋਈ ਬ- ਇੱਕੋ ਹੀ ਡੰਡਾ ਚੁੱਕਿਆ ਆ। ਤੁਸੀਂ ਅਹ, ਫਸਾਦ ਖੜਾ ਕਰ ਲੈਂਦੇ ਹੋ। ਆ ਕੁਝ ਪੱਤਰਕਾਰ ਵੀਰ ਆ, ਉਹ ਮੈਨੂੰ ਲੱਗਾ ਜੰਮੂ ਚ, ਉਹਨਾਂ ਨੇ ਬੜਾ ਰੌਲਾ ਪਾਇਆ ਚਾਰ ਪੰਜ ਜਣਾਂ ਦਾ। ਆ ਕੁਝ ਹੋਰ ਜਿਹੜੇ ਸੋ ਕਾਲਡ ਜਿਹੜੇ ਬਣ ਜਾਂਦੇ ਆ ਧਰਮ ਦੇ ਠੇਕੇਦਾਰ, ਤੁਸੀਂ ਨਾ ਇਦਾਂ ਕਰਿਆ ਕਰੋ। ਸਾਡਾ ਕੋਈ ਰੌਲਾ ਨਹੀਂ ਯਾਰ, ਅਸੀਂ ਸਾਰਿਆਂ ਨੂੰ ਪਿਆਰ ਕਰਦੇ ਹਾਂ।